ਜਿਹੜੀ ਐਂਬੂਲੈਂਸ ਆ ਉਹ ਇੱਕ ਘੰਟੇ ਲੇਟ ਪਹੁੰਚੀ ਇੱਥੇ, ਤੇ ਜਿਹੜੇ ਬੱਚੇ ਆ ਉਹ ਸਹੀ ਸਲਾਮਤ ਆ, ਪਰ ਜਿਹੜਾ ਕਨੈਕਟਰ ਦੀ ਆ ਉਹਦੀ ਡੈਥ ਹੋ ਚੁੱਕੀ ਹੈ। ਠੀਕ ਹੈ, ਇਹ ਹਾਲਾਤ ਨਹੀਂ, ਕਿਉਂਕਿ ਮਹਿਲ ਕਲਾਂ ਦੇ ਅ, ਨਜ਼ਦੀਕ ਕਿਰਪਾਲੇ ਵਾਲ ਪੈਂਦਾ ਹੈਗਾ, ਜਿੱਥੇ ਇਹ ਬੱਸ ਬਾਬਾ ਗਾਂਧਾ ਸਕੂਲ ਦੀ ਪਲਟੀ ਆ। ਇਹ ਸਾਡੇ ਬੱਚਿਆਂ ਦੀ ਸੇਫਟੀ ਕੀ ਹੈ ਇਹਦੇ ਵਿੱਚ? ਠੀਕ ਹੈ, ਜੇ ਬੱਚਿਆਂ ਨੂੰ ਕੋਈ ਗੱਲਬਾਤ ਹੁੰਦੀ ਹੈ ਕਿ ਸਕੂਲ ਜ਼ਿੰਮੇਵਾਰ ਆ ਬਾਬਾ ਗਾਂਧਾ, ਜਾਂ ਕਰ ਚਲਾਉਣ ਵਾਲਾ ਡਰਾਈਵਰ ਜ਼ਿੰਮੇਵਾਰ ਆ, ਕੌਣ ਜ਼ਿੰਮੇਵਾਰ ਆ? ਠੀਕ ਹੈ, ਇਹਦਾ ਇਨਸਾਫ ਮਿਲਣਾ ਚਾਹੀਦਾ ਗਾ, ਕਿਉਂਕਿ ਇਹ ਜਿਹੜੀ ਅ, ਘਟਨਾ ਗੀ, ਇਸ ਤਰ੍ਹਾਂ ਬਾਰ-ਬਾਰ ਘਟਨਾ ਇਸ ਤਰ੍ਹਾਂ ਹੋਣਗੀਆਂ। ਬਾਕੀ ਇਹ ਡਰਾਈਵਰ ਨੇ, ਇਹ ਬੱਸਾਂ ਬਹੁਤ ਤੇਜ਼ ਚਲਾਉਂਦੇ ਨੇ। ਤੇ ਇੱਥੇ ਜਿਹੜੇ ਨਜ਼ਦੀਕ ਦੇ ਕਿਰਪਾਲੇ ਵਾਲ ਤੇ ਕਲਾਲ ਮਾਰੇ ਦੇ ਪਿੰਡ ਦੇ ਜਿਹੜੇ ਇਹਨਾਂ ਨੇ ਬੱਸਾਂ ਨੂੰ ਬੱਸ ਨੂੰ ਸਿੱਧਾ ਕੀਤਾ ਹੈਗਾ।
ਹਾਂ, ਕੁਛ ਜਕਾ ਜਵਾਬ ਦਾ ਸਕਾਰਪੀਓ ਚ ਹੈ ਜਵਾਬ ਉਹਨਾਂ ਨੂੰ ਕੋਈ ਸੱਟ ਸੁੱਟ ਤਾਂ ਨਹੀਂ ਹੈਗੀ?
ਨਹੀਂ, ਜਵਾਕ ਤਾਂ ਸਹੀ ਹੈ ਬਾਈ।
ਹੈ ਤਾਂ ਸਹੀ ਹੈ।
ਜਿਹੜੀ ਐਂਬੂਲੈਂਸ ਆ ਉਹ ਇੱਕ ਘੰਟੇ ਲੇਟ ਪਹੁੰਚੀ ਇੱਥੇ, ਤੇ ਜਿਹੜੇ ਬੱਚੇ ਆ ਉਹ ਸਹੀ ਸਲਾਮਤ ਆ, ਪਰ ਜਿਹੜਾ ਕਨੈਕਟਰ ਦੀ ਆ ਉਹਦੀ ਡੈਥ ਹੋ ਚੁੱਕੀ ਹੈ। ਠੀਕ ਹੈ, ਇਹ ਹਾਲਾਤ ਨਹੀਂ, ਕਿਉਂਕਿ ਮਹਿਲ ਕਲਾਂ ਦੇ ਅ, ਨਜ਼ਦੀਕ ਕਿਰਪਾਲੇ ਵਾਲ ਪੈਂਦਾ ਹੈਗਾ, ਜਿੱਥੇ ਇਹ ਬੱਸ ਬਾਬਾ ਗਾਂਧਾ ਸਕੂਲ ਦੀ ਪਲਟੀ ਆ। ਇਹ ਸਾਡੇ ਬੱਚਿਆਂ ਦੀ ਸੇਫਟੀ ਕੀ ਹੈ ਇਹਦੇ ਵਿੱਚ? ਠੀਕ ਹੈ, ਜੇ ਬੱਚਿਆਂ ਨੂੰ ਕੋਈ ਗੱਲਬਾਤ ਹੁੰਦੀ ਹੈ ਕਿ ਸਕੂਲ ਜ਼ਿੰਮੇਵਾਰ ਆ ਬਾਬਾ ਗਾਂਧਾ, ਜਾਂ ਕਰ ਚਲਾਉਣ ਵਾਲਾ ਡਰਾਈਵਰ ਜ਼ਿੰਮੇਵਾਰ ਆ, ਕੌਣ ਜ਼ਿੰਮੇਵਾਰ ਆ? ਠੀਕ ਹੈ, ਇਹਦਾ ਇਨਸਾਫ ਮਿਲਣਾ ਚਾਹੀਦਾ ਗਾ, ਕਿਉਂਕਿ ਇਹ ਜਿਹੜੀ ਅ, ਘਟਨਾ ਗੀ, ਇਸ ਤਰ੍ਹਾਂ ਬਾਰ-ਬਾਰ ਘਟਨਾ ਇਸ ਤਰ੍ਹਾਂ ਹੋਣਗੀਆਂ। ਬਾਕੀ ਇਹ ਡਰਾਈਵਰ ਨੇ, ਇਹ ਬੱਸਾਂ ਬਹੁਤ ਤੇਜ਼ ਚਲਾਉਂਦੇ ਨੇ। ਤੇ ਇੱਥੇ ਜਿਹੜੇ ਨਜ਼ਦੀਕ ਦੇ ਕਿਰਪਾਲੇ ਵਾਲ ਤੇ ਕਲਾਲ ਮਾਰੇ ਦੇ ਪਿੰਡ ਦੇ ਜਿਹੜੇ ਇਹਨਾਂ ਨੇ ਬੱਸਾਂ ਨੂੰ ਬੱਸ ਨੂੰ ਸਿੱਧਾ ਕੀਤਾ ਹੈਗਾ।